ਛੇ ਤਿੰਨ ਦਿਨ ਲਗਾਤਾਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਉਸ ਵਿਧਾਨ ਸਭਾ ਦੇ ਸੈਸ਼ਨ ਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਕਿਸਾਨਾਂ ਨੂੰ ਮੁਖਾਤਬ ਹੁੰਦਿਆਂ ਇਹ ਗੱਲ ਕਮਿਟ ਕੀਤੀ ਸੀ ਕਿਹਾ ਸੀਗਾ ਕਿ ਪੰਜਾਬ ਦੀ ਐਗਰੀਕਲਚਰ ਪਾਲਿਸੀ ਪੰਜਾਬ ਦੀ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਬੜੀ ਜਲਦੀ ਲਿਆਂਦੀ ਜਾਊਗੀ ਅੱਜ ਪੰਜਾਬ ਦੀ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਪੰਜਾਬ ਦੀ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਕਾਫੀ ਚਰਚਾ ਹੋਈ ਕਿ ਕਿਸ ਤਰ੍ਹਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਲਈ ਧਰਤੀ ਹੇਠਲਾ ਪਾਣੀ ਬਚਾ ਕੇ ਰੱਖਣਾਗਾ ਕਿਉਂਕਿ ਅੱਜ ਪੰਜਾਬ ਦੇ ਜ਼ਿਆਦਾਤਰ ਬਲਾਕ ਜਿਹੜੇ ਨੇ ਉਹ ਡेंजर ਜ਼ੋਨ ਚਲੇ ਗਏ ਨੇ ਯਾਨੀ ਉੱਥੋਂ ਪਾਣੀ ਖਿੱਚਣਾ ਧਰਤੀ ਵਿੱਚੋਂ ਪਾਣੀ ਖਿੱਚਣਾ ਅੱਜ ਬੇਹੱਦ ਮੁਸ਼ਕਲ ਹੋ ਗਿਆ ਅਸੀਂ ਜਿੰਨੀਆਂ ਮਰਜ਼ੀ ਮੋਟਰਾਂ ਲਾ ਲਈਏ ਅੱਜ 100-100 ਪਾਵਰ ਹਾਊਸ ਤੱਕ ਦੀਆਂ ਮੋਟਰਾਂ ਲੱਗੀਆਂ ਕਿ ਧਰਤੀ ਹੇਠੋਂ ਪਾਣੀ ਕਿੱਚ ਲਈਏ ਪਰ ਲੇਕਿਨ ਮੈਂ ਸਮਝਦਾ ਕਿਤੇ ਨਾ ਕਿਤੇ ਜਾ ਕੇ ਸਾਨੂੰ ਇਹਨੂੰ ਰੋਕਣਾ ਪਊਗਾ ਸੋ ਇਹ ਸਾਰੀਆਂ ਗੱਲਾਂ ਕਿ ਕਨਾਲ ਬਾਟਰ ਨਹਿਰੀ ਪਾਣੀ ਆਖਰੀ ਖੇਤ ਤੱਕ ਕਿਵੇਂ ਲੈ ਕੇ ਜਾਣਾਗਾ ਇਹ ਸਾਰੀਆਂ ਚਰਚਾਾਂ ਹੋਈਆਂ ਔਰ ਪੰਜਾਬ ਦੇ ਅੰਦਰ ਕਿ ਬਹੁਤ ਲੰਬਾ ਅਰਸਾ ਹੋ ਗਿਆ ਖੇਤੀਬਾੜੀ ਪਾਲਿਸੀ ਨਹੀਂ ਬਣੀ ਉਹਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਕੈਬਨਿਟ ਦੇ ਸਾਥੀਆਂ ਦੇ ਨਾਲ ਚਰਚਾ ਕੀਤੀ ਔਰ ਅੱਜ ਜੀ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਕੁਝ ਕਿਸਾਨ ਜਥੇਬੰਦੀਆਂ ਅੱਜ ਸ਼ਾਮ ਨੂੰ 3 ਵਜੇ ਮਾਨਯੋਗ ਸੀਐਮ ਸਾਹਿਬ ਨੇ ਸੱਦਿਆ ਰੱਖਿਆ ਉਹਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕਰਨਾਗਾ ਕਿ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਕਿਸ ਤਰ੍ਹਾਂ ਵੀ ਹੋਣੀ ਚਾਹੀਦੀ ਆ ਕਿਉਂਕਿ ਬਹੁਤ ਸਾਰਾ ਖਰੜਾ ਸਰਕਾਰ ਕੋਲੇ ਤਿਆਰ ਆ ਕਾਫੀ ਮਾਹਰ ਪੰਜਾਬ ਦੇ ਕਾਫੀ ਮਾਹਰ ਜਿਹੜੇ ਨੇਗੇ ਉਹਨਾਂ ਤੋਂ ਇਨਪੁਟ ਲੈ ਕੇ ਖਰੜਾ ਤਿਆਰ ਕੀਤਾ ਗਿਆ ਸੋ ਉਹਦੇ ਤੇ ਵੀ ਚਰਚਾ ਹੋਣੀ ਆ ਔਰ ਸ਼ਾਮ ਨੂੰ ਕਿਸਾਨ ਜਿਹੜੇ ਬੰਦੀਆਂ ਕੀ ਇਨਪੁਟ ਲੈ ਕੇ ਆਉਂਦੀਆਂ ਨੇਗੀਆਂ ਕੀ ਸੁਝਾ ਦਿੰਦੀਆਂ ਨੇਗੀਆਂ ਉਹਨਾਂ ਸਾਰੀਆਂ ਨੂੰ ਚਰਚਾ ਕਰਕੇ ਬੜੇ ਜਲਦੀ ਜਿਹੜੀ ਆ ਪੰਜਾਬ ਦੀ ਖੇਤੀਬਾੜੀ ਪਾਲਸੀ ਆ ਉਹ ਅਨਾਉਂਸ ਕੀਤੀ ਜਾਊਗੀ ਪਰ ਲੇਕਿਨ ਮਾਨਜੋਗ ਬਖਤਰੀ ਸਾਹਿਬ ਦਾ ਇਹ ਬਹੁਤ ਵੱਡਾ ਵਿਸ਼ਾ ਨਾ ਕਿਉਂਕਿ ਹਰਜੋਗ ਮੋਕਪਤਰੀ ਸਾਹਿਬ ਖੁਦ ਕਿਸਾਨ ਨੇ ਖੁਦ ਖੇਤੀ ਕਰਦੀ ਰਹੇ ਨੇ ਕਿ ਸਭ ਤੋਂ ਪਹਿਲਾਂ ਸਟੇਕ ਹোলਡਰਜ਼ ਨੂੰ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦੀ ਰਾਇ ਲੈਣੀ ਬਹੁਤ ਜ਼ਰੂਰੀ ਆ ਸੁਭੇਸ਼ਕ ਇਸ ਤੋਂ ਪਹਿਲਾਂ ਕਈ ਵਾਰ ਖੇਤੀ ਜਦੋਂ ਪਾਲਿਸੀ ਬਣ ਰਹੀ ਆ ਲਗਾਤਾਰ ਉਹ ਪਹਿਲਾਂ ਵੀ ਕਾਫੀ ਵਾਰ ਰਾਇ ਲਈ ਆ ਪਰ ਲੇਕਿਨ ਅੱਜ ਕੁਝ ਕਿਸਾਨ ਜਿੱਥੇ ਬੰਦੀਆਂ ਆਉਣਗੇ ਉਹਨਾਂ ਤੋਂ ਵੀ ਰਾਇ ਲਮਾਗੇ ਤਾਂ ਕਿ ਇੱਕ ਨਵੀਂ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਜਲਦੀ ਪੰਜਾਬ ਚ ਇੰਟਰੋਡਿਊਸ ਹੋਵੇ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੇ ਫਾਰਮਰ ਦਾ ਫੜਾ ਉਹ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਿੱਖਿਆ ਦੀ ਪਾਲਿਸੀ ਲੈ ਕੇ ਆਉਣ ਦੇ ਲਈ ਪੰਜਾਬ ਦੀ এডਿਕੇਸ਼ਨ ਪਾਲਿਸੀ ਲੈ ਕੇ ਆਉਣ ਦੇ ਲਈ ਵੀ ਵਿਚਾਰ ਵਟਾਂਦਰਾ ਹੋਇਆ ਸਾਡੇ ਕੈਬਨਿਟ ਵਜ਼ੀਰ ਸਰਦਾਰ ਹਰਜੋਤ ਸਿੰਘ ਜੀ ਨੇ ਹਰਜੋਤ ਸਿੰਘ ਬਾਦ ਜੀ ਨੇ ਸੁਝਾ ਦਿੱਤਾ ਕਿ ਸਾਨੂੰ ਇੱਕ ਸਿੱਖਿਆ ਦੀ ਜਿਹੜੀ ਹੈ ਨਵੀਂ ਨੀਤੀ ਲੈ ਕੇ ਆਉਣੀ ਚਾਹੀਦੀ ਆ ਖਾਸ ਕਰਕੇ ਸਕਿੱਲ ਬੇਸਡ ਟੈਕਨੀਕਲ ਬੇਸਡ ਕਿਉਂਕਿ ਅੱਜ ਸਾਡੇ ਬੱਚੇ ਪਹਿਲਾਂ ਪੜ੍ਹਾਈ ਕਰਨ ਦੇ ਲਈ ਫੋਰਨ ਜਾਂਦੇ ਨੇਗੇ ਪਹਿਲਾਂ ਪੜ੍ਹਾਈ ਕਰਨ ਤੇ ਕਾਫੀ ਫੈਸਾ ਖਰਚ ਕਰਦੇ ਨੇਗੇ ਫਿਰ ਉਸ ਤੋਂ ਬਾਅਦ ਉਸੇ ਪੜ੍ਹਾਈ ਦੇ ਆਧਾਰ ਦੇ ਉੱਤੇ ਉਹ ਉਹਨਾਂ ਮੁਲਕਾਂ ਦੇ ਅੰਦਰ ਆਪਣੀ ਸੇਵਾਵਾਂ ਨਿਮਾਉਂਦੇ ਨੇਗੇ ਸੋ ਕਿਸ ਤਰ੍ਹਾਂ ਉਹਨਾਂ ਨੂੰ ਹੋਰ ਅੱਛੇ ਤਰੀਕੇ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਸਕਿਲਿੰਗ ਜਿਹੜੀ ਪਾਵਰ ਆ ਸਕਿਲਿੰਗ ਟੈਕਨੀਕਸ ਨੇ ਜਿਹੜੀਆਂ ਹੋਰ ਅੱਛੇ ਤਰੀਕੇ ਦੇ ਨਾਲ ਭਰੀਆਂ ਜਾਣ ਸੋ ਉਹਦੇ ਤੇ ਇੱਕ ਲੰਬੀ ਚੌੜੀ ਚਰਚਾ ਹੋਈ ਸੋ ਇਹਨੂੰ ਵੀ ਅਸੀਂ ਫੈਸਲਾ ਕੀਤਾ ਕਿ ਸਾਡਾ ਘੱਟੋ ਘੱਟ ਜਿਹੜੇ ਐਜੂਕੇਸ਼ਨ ਮਾਰ ਨੇ ਖਾਸ ਕਰਕੇ ਟੈਕਨੀਕਲ ਐਜੂਕੇਸ਼ਨ ਦੇ ਬਾਹਰ ਨੇਗੇ ਉਹਨਾਂ ਦੀਆਂ ਸਵਾਲਾਂ ਲੈ ਕੇ ਸਾਰੇ ਸਿੱਖਿਆ ਸ਼ਾਸਤਰੀਆਂ ਨੂੰ ਨਾਲ ਲੈ ਕੇ ਨਵੀਂ ਸਿੱਖਿਆ ਪਾਲਿਸੀ ਬਣਾਉਣ ਦਾ ਵੀ ਫੈਸਲਾ ਹੋਇਆ ਕਿਉਂਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਜੋ ਨਵਾਂ ਕਨਸੈਪਟ ਆਮ ਆਦਮੀ ਪਾਰਟੀ ਲੈ ਕੇ ਆਈ ਸੀ ਸਕੂਲ ਆਫ ਫੈਮਿਨਸ ਸਕੂਲ ਆਫ ਫੈਮਿਨਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਲਈ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਦੇ ਲਈ انرੋਲ ਕਰਾਇਆਗਾ ਆਪਣੀਆਂ ਐਪਲੀਕੇਸ਼ਨ ਜਿਹੜੀਆਂ ਨੇ ਉਹ ਕਨਸਰਨ ਪ੍ਰਿੰਸੀਪਲਸ ਕੋਲੇ ਭੇਜੀਆਂ ਨਗੀਆਂ ਕਿ ਅਸੀਂ ਸਕੂਲ ਆਫ ਐਮੀਨੈਂਸ ਦੇ ਅੰਦਰ ਆਪਣੀ ਐਡਮਿਸ਼ਨ ਕਰਾਉਣਾ ਚਾਹੁੰਦੇ ਆ ਔਰ ਉਸ ਤੋਂ ਵੀ ਵੱਡੀ ਗੱਲ ਕਿ ਪਹਿਲੀ ਵਾਰ ਹੋਇਆ ਕਿ 10000 10000 ਸਕੂਲੀ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਚ ਪੜਦੇ ਸੀ ਜਿਹੜੇ ਪ੍ਰਾਈਵੇਟ ਸਕੂਲਾਂ ਚ ਪੜਦੇ ਸੀ ਉਹ ਛੱਡ ਕੇ ਸਰਕਾਰੀ ਸਕੂਲਾਂ ਚ ਆਏ ਨੇ ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਇਹ ਸਰਕਾਰ ਦੀ ਆ ਕਿ 10000 ਪ੍ਰਾਈਵੇਟਾਂ ਤੋਂ ਹਟ ਕੇ ਸਰਕਾਰੀ ਸਕੂਲਾਂ ਚ ਆਏ ਨੇ ਕਿਉਂਕਿ ਪਿਛਲੇ ਦੋ-ਤਿੰਨ ਸਾਲਾਂ ਦੇ ਵਿੱਚ ਮੈਂ ਸਮਝਦਾ ਬਹੁਤ ਅੱਛਾ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਸਾਡੇ ਮਿਨਿਸਟਰ ਸਾਹਿਬਾਨ ਨੇ ਕੀਤਾ ਸੋ ਇਸੇ ਤਰੀਕੇ ਪੰਜਾਬ ਦਾ ਪੰਜਾਬ ਦਾ OTS ਪੰਜਾਬ ਦੀ ਵਨ ਟਾਈਮ ਸੈਟਲਮੈਂਟ ਸਕੀਮ ਪੰਜਾਬ ਦੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਅਸੀਂ ਵੈਟ ਵਿੱਚ ਲਿਆਂਦੀ ਸੀ ਜਿਹਨੂੰ ਬਹੁਤ ਵੱਡਾ ਭਰਮਾ ਹੰਗਾਰਾ ਪੰਜਾਬ ਦੇ ਵਪਾਰੀਆਂ ਨੇ ਦਿੱਤਾ ਪੰਜਾਬ ਦੇ ਟਰੇਡਰ ਨੇ ਦਿੱਤਾ ਪਹਿਲੀ ਵਾਰ ਹੋਇਆ ਨਹੀਂ ਤਾਂ ਜੀਐਸਸੀ ਜਿਹੜੀ ਓਟੀਐਸ 1 ਦੇਖ ਲੋ ਤੁਸੀਂ ਸਾਰੇ ਪੜ੍ਹਿਆ ਆਊਗਾ ਓਟੀਐਸ 1 ਕਾਂਗਰਸ ਦੇ ਸਮੇਂ ਬੁਰੀ ਤਰ੍ਹਾਂ ਫੇਲ ਹੋਈ ਓਟੀਐਸ 2 ਕਾਂਗਰਸ ਦੇ ਸਮੇਂ ਬੁਰੀ ਤਰ੍ਹਾਂ ਫੇਲ ਹੋਈ ਪਰ ਲੇਕਨ ਓਟੀਐਸ 3 ਜਿਹੜੀ ਓਟੀਐਸ ਤੀਜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ ਦੇ ਵਿੱਚ ਸਭ ਤੋਂ ਸਕਸੈਸਫੁਲ ਰਹੀ ਔਰ 164 ਕਰੋੜ 164 ਕਰੋੜ 35 ਲੱਖ ਰੁਪਇਆ ਪੰਜਾਬ ਦੇ ਖਜ਼ਾਨੇ ਚ ਆਇਆਗਾ ਔਰ ਲਗਭਗ ਲਗਭਗ 70000 70311 ਲੋਕਾਂ ਨੂੰ ਇਸ ਦਾ ਇਸ ਸਕੀਮ ਦਾ ਬੈਨੀਫਿਟ ਹੋਇਆਗਾ ਔਰ ਜਿਹਦੇ ਵਿੱਚੋਂ 50903 ਉਹ ਲੋਕ ਨੇ ਜਿਨ੍ਹਾਂ ਦਾ ਡਿਊ ਡਿਪਾਰਟਮੈਂਟ ਬਲੈ 181 ਆ ਉਹਨਾਂ ਦਾ 100% ਜਿਹੜਾ ਵੈਵ ਆਫ ਹੋਈ ਹੈਗੀ ਸੋ ਵੱਡਾ ਫਾਇਦਾ ਜਿਹੜਾ ਪੰਜਾਬ ਦੇ ਵਪਾਰੀਆਂ ਨੂੰ ਹੋਇਆ ਔਰ 14000 14400 ਅੱਠ ਉਹ ਲੋਕ ਨੇਗੇ ਜਿਹੜੇ ਜਿਹੜੇ ਮੈਂ ਸਮਝਦਾਗਾ ਜਿਨ੍ਹਾਂ ਦੀ ਜਿਨ੍ਹਾਂ ਦੇ ਖਿਲਾਫ 1 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦਾ ਬਕਾਇਆ ਪੈਂਡਿੰਗ ਪਿਆ ਸੀਗਾ ਉਹਨਾਂ ਨੂੰ ਵੱਡੀ ਰਾਤ ਮਿਲੀ ਆ ਸੋ ਇਹਦੇ ਵਿੱਚ ਫੈਸਲਾ ਹੋਇਆਗਾ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਡਿਪਾਰਟਮੈਂਟ ਨੂੰ ਅਸੀਂ ਹਦਾਇਤ ਜਾਰੀ ਕੀਤੀ ਆ ਡਿਪਾਰਟਮੈਂਟ ਮੇਰੇ ਕੋਲੇ ਆਗਾ ਸੋ ਬੜੀ ਜਲਦੀ ਜਿਹੜੀ ਆ ਇਸ OTS ਜਿਹੜੀ ਸਕੀਮ ਸਾਡੀ ਥਰਡ ਚੱਲ ਰਹੀ ਆ ਇਹਦਾ ਦਾਇਰਾ ਜਿਹੜਾ ਬਧਾਵਾਂਗੇ ਤਾਂ ਕਿ ਹੋਰ ਬੈਨੀਫਿਟ ਹੋ ਮਿਲ ਸਕੇ ਔਰ ਪੰਜਾਬ ਦੇ ਜਿਹੜੇ ਵਪਾਰੀ ਨੇਗੇ ਉਹਨਾਂ ਨੂੰ ਵੱਡਾ ਫਾਇਦਾ ਹੋ ਸਕੇ ਇਹਦੇ ਨਾਲ ਦੀ ਨਾਲ ਕਾਫੀ ਲੰਬੇ ਸਮੇਂ ਤੋਂ ਰਾਈਸ ਸੈਲਰ ਰਾਈਸ ਸੈਲਰ ਜਿਹੜੇ ਚਾਵਲ ਦੇ ਸੈਲਰ ਨੇਗੇ ਉਹਨਾਂ ਦਾ ਵੀ ਓਟੀਐ ਸਕੀਮ ਜਿਹੜੀ ਪੈਂਡਿੰਗ ਪਈ ਹੈਗੀ ਉਹਦੇ ਤੇ ਵੀ ਲੰਬੀ ਚੌੜੀ ਵਿਚਾਰ ਬਟਾਂਦਰਾ ਅੱਜ ਦੀ ਇਸ ਕੈਬਨਟ ਦੇ ਵਿੱਚ ਹੋਇਆ ਕਿ ਬੜੀ ਜਲਦੀ ਜਿਹੜੀ ਆ ਉਹ ਅਸੀਂ ਅਗਲੀ ਆਉਣ ਵਾਲੀ ਕੈਬਨਟ ਦੇ ਵਿੱਚ ਉਹਨੂੰ ਵੀ ਜਲਦੀ ਪਾਸ ਕਰਾਂਗੇ ਤਾਂ ਕਿ ਜਿਹੜੀ ਸਨਤ ਆ ਜਿਹੜੀ ਚਾਵਲ ਸਨਤ ਆ ਜਿਹੜੀ ਚਾਵਲ ਪੀੜਨ ਦਾ ਕੰਮ ਕਰਦੀ ਆ ਉਹਨੂੰ ਫਾਇਦਾ ਹੋ ਸਕੇ ਇਹਦੇ ਨਾਲ ਦੀ ਨਾਲ ਕੁਝ ਹੋਰ ਫੈਸਲੇ ਜਿੰਨਾ ਵਿੱਚ ਜਿੰਨਾ ਵਿੱਚ ਪੰਜਾਬ ਦੇ ਜਿਹੜੇ ਗੁੱਡਸ ਗੱਡੀਆਂ ਨੇਗੀਆਂ ਜਿਹੜੇ ਤਿੰਨ ਪਈਆ ਆਟੋ ਪੈਸੇਂਜਰ ਟੈਕਸਟ ਵਾਲੇ ਨੇਗੀਆਂ ਜਿਹੜੇ ਇਹਨੇ ਗੁੱਡਸ ਦਾ ਕੰਮ ਕਰਨ ਵਾਲੀਆਂ ਨੇਗੀਆਂ ਉਹਨਾਂ ਨੂੰ ਵੀ ਬੈਸਾ ਬੰਦਾ ਇੱਕ ਵੱਡੀ ਰਾਹਤ ਜਿਹੜੀ ਆ ਉਹ ਪਹਿਲੀ ਵਾਰ ਮਿਲੀ ਆਗੀ ਔਰ ਜਿਹੜੇ ਪਹਿਲਾਂ ਕੀ ਹੁੰਦਾ ਸੀਗਾ ਪਹਿਲਾਂ ਤਿਮਾਹੀ ਪਹਿਲਾਂ 3 ਮਹੀਨਿਆਂ ਤੋਂ ਲੈ ਕੇ ਕੁਆਰਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ ਕੁਆਰਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ ਹੁਣ ਅਸੀਂ ਇਹ ਫੈਸਲਾ ਕੀਤਾ ਕਿ ਜਿਹੜੇ ਪੁਰਾਣੇ ਵਹੀਕਰ ਲਗੇ 3 ਮਹੀਨਿਆਂ ਦਾ ਸੀ ਉਹ ਜਬ ਨਵੇੜਤਾ ਨਹੀਂ ਤਾਂ ਬਾਰ-ਬਾਰ ਸਾਡੇ ਆਫੀਸਰ ਦੇ ਅੰਦਰ ਵਿਚਾਰੇ ਉਹ ਟਰਾਂਸਪੋਰਟਰ ਢੇੜੇ ਮਾਰਦੇ ਰਹਿੰਦੇ ਸੀਗੇ ਕਦੇ ਆਪਸਰ ਮਿਲ ਗਏ ਨਹੀਂ ਮਿਲ ਗਏ ਸੋ ਉਹਨੂੰ ਵੀ ਅਸੀਂ ਖਤਮ ਕੀਤਾ ਹੋਣ ਜਿਹੜਾ 1 ਸਾਲ ਦਾ ਇਕੱਠਾ ਟੈਕਸ ਲਿਆ ਕਰਾਂਗੇ ਇਹਦੇ ਨਾਲ ਦੀ ਨਾਲ ਜਿਹੜੇ ਨਵੇਂ ਵਾਹਨ ਲੈਗੇ ਜਿਹੜੇ ਨਵੇਂ ਗੁਰਸਾਈਕਲ ਲੈਣਗੇ ਉਹਨਾਂ ਤੇ ਫੈਸਲਾ ਕੀਤਾ ਗਿਆ ਕਿ ਜੇਕਰ ਉਹ 4 ਸਾਲ ਦਾ 4 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ ਟੋਟਲ ਟੈਕਸ ਦੇ ਅੰਦਰ 10% ਦੀ 10% ਜਿਹੜਾ ਉਹ ਵੇਵ ਆਫ ਕੀਤਾ ਜਾਊਗਾ ਮਾਫ ਕੀਤਾ ਜਾਊਗਾ ਜੇਕਰ ਉਹ 8 ਸਾਲ ਦਾ 8 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ 20% ਤਾਂ ਉਹਨਾਂ ਨੂੰ 20% ਮਾਫ ਕੀਤਾ ਜਾਊਗਾ ਇਹਦਾ ਕਾਰਨ ਇਹ ਆ ਕਿ ਬਹੁਤ ਸਾਰੀਆਂ ਗੱਡੀਆਂ ਡਿਫਾਲਟਰ ਹੋ ਜਾਂਦੀਆਂ ਸੀ ਜੀਆਂ ਆਪਾਂ ਦੇਖਦੇ ਆ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਦੇ ਅੰਦਰ ਉਹ ਛੋਟੇ ਜਿਹੜੇ ਵਿਚਾਰੇ ਟਰਾਂਸਪੋਰਟਰ ਨੇਗੇ ਛੋਟੇ-ਛੋਟੇ ਟਰਾਂਸਪੋਰਟਰ ਨੇ ਉਹ ਕਿਸੇ ਨਾ ਕਿਸੇ ਤਰੀਕੇ ਐਕਸਪਲੋਇਟ ਹੁੰਦੇ ਰਹਿੰਦੇ ਸੀਗੇ ਕਿਸੇ ਨਾ ਕਿਸੇ ਉਹਨਾਂ ਦਾ ਸ਼ੋਸ਼ਣ ਜਿਹੜਾ ਕਿਸ ਤਰ੍ਹਾਂ ਕਿਸੇ ਪਲੇਟਫਾਰਮਾਂ ਤੇ ਹੁੰਦਾ ਸੀਗਾ ਸੋ ਸਰਦਾਰ ਭਗਵੰਤ ਸਿੰਘ ਮਾਹ ਜੀ ਨੇ ਇੱਕ ਵੱਡਾ ਫੈਸਲਾ ਕੀਤਾ ਕਿ ਜਿਹੜਾ ਨਵਾਂ ਬਾਈਕ ਲਊਗਾ ਉਹ ਤੋਂ 4 ਸਾਲ ਦਾ ਜੋ ਇਕੱਠਾ ਟੈਕਸ ਭਰੂਗਾ ਤਾਂ ਉਹਨੂੰ 10% ਰੈਲੀਫ ਜੇ 8 ਸਾਲ ਦਾ ਭਰੂਗਾ ਤਾਂ 20% ਰੈਲੀਫ ਸੇ ਦੇ ਨਾਲ ਕੀ ਹੋਇਆ ਇੱਕ ਤਾਂ ਖੱਜਲ ਖਵਾਰੀ ਖਤਮ ਹੋਊਗੀ ਔਰ ਦੂਜਾ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਤੀਜਾ ਜਿਹੜੀ ਡਿਫਾਲਟਰਾਂ ਦੀ ਬੇਨਤੀ ਵੱਧਦੀ ਸੀ ਉਹ ਖਤਮ ਹੋਊਗੀ ਚੌਥਾ ਜਿਹੜੀ ਉਹਨਾਂ ਦੀ ਮੈਂ ਸਮਝਦਾ ਕਿ ਕਿਤਨਾ ਕਿਤੇ ਲੁੱਟ ਖਸੁੱਟ ਹੁੰਦੀ ਸੀ ਕਿਉਂਕਿ ਟੈਕਸ ਦਾ ਪੰਜਾਬ 'ਚ ਨਹੀਂ ਭਰਿਆ ਮੰਨ ਲਓ ਪੰਜਾਬ ਜੇ ਨਹੀਂ ਵੀ ਚੈੱਕ ਕੀਤਾ ਜੇ ਹਰਿਆਣੇ 'ਚ ਗਿਆਗਾ Rajasthan 'ਚ ਗਿਆਗਾ ਜੇ ਉਹ ਹਿਮਾਚਲ 'ਚ ਗਿਆਗਾ ਦਿੱਲੀ 'ਚ ਗਿਆਗਾ ਤਾਂ ਉਹਨੂੰ ਨਾਨ ਟੈਕਸ ਪੇਮੈਂਟ ਕਰਕੇ ਕਿ ਤੁਸੀਂ ਆਪਦਾ ਭਾਈ ਕੁਆਟਰ ਲਈ ਟੈਕਸ ਪੇ ਨਹੀਂ ਕੀਤਾ ਤਾਂ ਕਿਤਨਾ ਕਿਤੇ ਉਹਨੂੰ ਐਕਸਪਲੋਇਟ ਕੀਤਾ ਜਾਂਦਾ ਸੀ ਕਿਤਨਾ ਕਿਤੇ ਉਦੋਂ ਦੋ ਜਿਹੜੀ ਆ ਵੱਡੀ ਜਿਹਨੂੰ ਆਪਾਂ ਕਹਿ ਦਿੰਨਾ ਕਰਪਸ਼ਨ ਹੁੰਦੀ ਸੀ ਸੋ ਇਹ ਵੱਡਾ ਫੈਸਲਾ ਕੀਤਾਗਾ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਜਿਹੜੇ ਛੋਟੇ ਟਰਾਂਸਪੋਰਟਰ ਨੇ ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੂਗੀ ਇਸੇ ਤਰੀਕੇ ਪੰਜਾਬ ਦੇ ਅੰਦਰ ਬੈਟ ਉੱਪਰ ਬੈਟ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਟੈਕਸ ਵਧਾਉਣ ਦਾ ਫੈਸਲਾ ਕੀਤਾ ਪੈਟਰੋਲ ਦੇ ਅੰਦਰ ਪੈਟਰੋਲ ਦੇ ਅੰਦਰ 61 61 ਪੈਸੇ ਪੈਟਰੋਲ ਦੇ ਅੰਦਰ 61 ਪੈਸੇ और डीजल के अंदर डीजल के अंदर नाइनटी नाइनटी टू बानवे पैसे डीजल के अंदर बानवे पैसे और पेट्रोल के अंदर काहट पैसे एक फैसला किया गया कि क्योंकि बहुत सारिया राहत पंजाब सरकार ने लोगों ने दतिया है सो ये भी एक वाला फैसला आज होया गा, सो इसके तो बिना जी पावरकॉम के अंदर पी एस पी सी एल के अंदर ਜਿਹੜਾ 7 ਕਿਲੋ ਬਾਅਦ ਤੱਕ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਇੱਕ ਪੰਜਾਬ ਦੇ ਲੋਕਾਂ ਨੂੰ ਵੱਡੀ ਗਰੰਟੀ ਦਿੱਤੀ ਸੀ ਵੱਡੀ ਗਰੰਟੀ ਦਿੱਤੀ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ 300 ਯੂਨਿਟ ਪ੍ਰਤੀ ਮਾ ਹਰੇਕ ਮਹੀਨੇ ਲੋਕਾਂ ਨੂੰ ਮੁਫਤ ਬਿਜਲੀ ਦੇਵਾਂਗੇ ਘਰੇਲੂ ਕਲੈਕਸ਼ਨ ਦੇ ਉੱਤੇ ਇਹ ਫੈਸਲਾ ਇਹ ਸਾਡੀ ਗਰੰਟੀ ਸੀ ਸਾਡੇ ਸਪੀਕਰ ਅਰਵਿੰਦ ਕੇਜਰੀਵਾਲ ਜੀ ਦੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੀ ਇਹ ਬਹੁਤ ਵੱਡਾ ਫੈਸਲਾ ਸੀਗਾ ਕਿ 300 ਯੂਨਿਟ ਜਿਹੜੇ ਨੇਗੇ ਉਹ ਪੰਜਾਬ ਦੇ ਹਰੇਕ ਨਿਵਾਸੀ ਨੂੰ ਬਗੈਰ ਕੋਈ ਵਰਗੀਕਰਨ ਕੀਤੇ ਬਗੈਰ ਕੋਈ ਕੰਡੀਸ਼ਨ ਲਾਏ ਨਹੀਂ ਤਾਂ ਤੁਹਾਨੂੰ ਪਤਾ ਕਿ ਰਾਤਾ ਪ੍ਰਾਣੀਆ ਸਰਕਾਰਾਂ ਵੀ ਦਿੰਦੀਆਂ ਆਉਂਦੀਆਂ ਪਰ ਲੇਕਿਨ ਬਹੁਤ ਸਾਰੇ ਰਾਈਡਰ ਲਾਉਂਦੇ ਸੀਗੇ ਬਹੁਤ ਸਾਰੀਆਂ ਕੰਡੀਸ਼ਨ ਲਾਉਂਦੇ ਸੀਗੇ ਤਾਂ ਕਿ ਕੋਈ ਉਸ ਸਕੀਮ ਦੇ ਅੰਦਰ ਫੁੱਲਫਿਲੀ ਨਾ ਕਰੇ ਤਾਂ ਕਿ ਉਸ ਸਕੀਮ ਦਾ ਲਾਭ ਨਾ ਲੈ ਸਕੇ ਪਰ ਲੇਕਿਨ ਸਾਡੀ ਸਰਕਾਰ ਨੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਸਭ ਤੋਂ ਪਹਿਲਾਂ ਫਿਰ ਜਦੋਂ ਸਰਕਾਰ ਬਣੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਹ ਜੀ ਨੇ ਵਿਦਨ 3 ਮਹੀਨ ਪਹਿਲੇ ਤਿੰਨਾਂ ਮਹੀਨਿਆਂ ਚ ਇੱਕ ਵੱਡਾ ਫੈਸਲਾ ਕਰਕੇ ਲਗਭਗ ਪੰਜਾਬ ਦੇ 90% ਘਰੇਲੂ ਕਨੈਕਸ਼ਨ ਦੇ ਉੱਤੇ ਇੱਕ ਵੱਡੀ ਰਾਹਤ ਦਿੱਤੀ ਕਿ 300 ਯੂਨਟ ਪ੍ਰਤੀ ਮਹੀਨਾ ਹਰੇਕ ਘਰ ਨੂੰ ਮੁਫਤ ਬਿਜਲੀ ਮਿਲੂਗੀ ਸੋ ਦੱਸ ਰਹੇ ਹੋਇਆ ਕਿ ਲਗਭਗ 90% ਲੋਕਾਂ ਨੂੰ ਘਰੇਲੂ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਨਹੀਂ ਆਉਂਦੇ ਸੀ ਜ਼ੀਰੋ ਆਉਂਦੇ ਸੀ ਖਤਮ ਹੋ ਚੁੱਕੇ ਸੀ ਪਰ ਲੇਕਿਨ ਇੱਕ ਹੋਰ ਡਬਲ ਸਬਸਿਡੀ ਇੱਕ ਹੋਰ ਡਬਲ ਸਬਸਿਡੀ ਜਿਹੜੀ ਪੁਰਾਣੀ ਸਰਕਾਰ ਨੇ ਜਾਰੀ ਕੀਤੀ ਸੀ ਕਿ 7 ਕਿਲੋ ਤੱਕ ਬਾੜ ਦੇ ਜਿਹੜੇ ਸੀਗੇ ਉਹਨਾਂ ਨੂੰ 2.5 ਰੁਪਏ 2.5 ਟੋਟਲ ਜਿਹੜਾ 3 ਰੁਪਏ ਬਣਦੇ ਨੇਗੇ ਟੈਕਸ ਪਾ ਕੇ 3 ਰੁਪਏ ਬਣਦੇ ਸੀਗੇ ਉਹ ਵੀ ਪ੍ਰਤੀ ਯੂਨਟ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਨੇ ਕੀਤਾ ਸੀਗਾ ਅੱਜ ਜੋ ਅਸੀਂ ਫੈਸਲਾ ਵਾਪਸ ਲਿਆਗਾ ਪਰ ਲੇਕਿਨ ਮੈਂ ਫੇਰ ਇੱਕ ਵਾਰ ਕਹਿਣਾ ਕਿ 300 ਯੂਨਟ ਪ੍ਰਤੀ ਮਹੀਨਾ ਮੁਫਤ ਬਿਜਲੀ ਪੰਜਾਬ ਦੇ ਹਰੇਕ ਕਰਨ ਨੂੰ ਜਿਹੜੀ ਆ ਉਹ ਮਿਲਦੀ ਰਹੂਗੀ ਪਰ ਲੇਕਿਨ ਜਿਨ੍ਹਾਂ ਦਾ ਲੋਡ 60 ਕਿਲੋਵਾਟ ਤੱਕ ਆ ਉਹਨਾਂ ਦਾ ਜਿਹੜਾ 3 3 ਰੁਪਏ ਯੂਨਟ ਪ੍ਰਤੀ ਯੂਨਟ ਜਿਹੜਾ ਟੈਕਸ ਸੀਗਾ ਉਹ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਦਾ ਸੀਗਾ ਉਹ ਅਸੀਂ ਵਾਪਸ ਲਿਆਗਾ ਕਿ ਅੱਜ ਦੇ ਵੱਡੇ ਅਹਿਮ ਫੈਸਲੇ ਅੱਜ ਦੀ ਕੈਬਨਿਟ ਤੋਂ ਹੋਏ ਨੇ ਕਿ